ਤੇ ਮੈਂ ਹਸਪੀਟਲ ਦੇ ਵਿੱਚ ਐਡਮਿਟ ਸੀਗੀ 6 ਦਿਨ ਤੋਂ।
ਕਿਉਂ?
ਹਾਂਜੀ, ਮੇਰੇ ਵਿੱਚ ਬਲੱਡ 3 ਗ੍ਰਾਮ ਹੀ ਸਾਰਾ ਰਹਿ ਗਿਆ ਸੀਗਾ ਤੇ 6 ਬੋਤਲਾਂ ਮੈਨੂੰ ਚੜ੍ਹ ਚੁੱਕੀਆਂ ਸੀਗੀਆਂ ਬਲੱਡ ਦੀਆਂ।
ਜੀ।
ਤੇ ਮੰਗਲਵਾਰ ਨੂੰ ਮੇਰਾ ਆਪਰੇਸ਼ਨ ਸੀ 3 ਵਜੇ ਨੂੰ। ਤੇ ਮੈਨੂੰ ਡਾਕਟਰ ਨੇ ਸਕੈਨਾਂ ਕਰਨ ਭੇਜਿਆ ਉੱਥੇ ਜੀਰੇ ਵਿੱਚ। ਤੇ ਮੈਂ ਜਾਂਦੀ ਇਸ ਜਗ੍ਹਾ ਤੋਂ ਲੰਘੀ ਜਦੋਂ ਗੱਡੀ ਦੇ ਵਿੱਚੋਂ, ਤੇ ਮੈਂ ਕਿਹਾ, ਪ੍ਰਭੂ, ਮੈਂ ਸਹੀ ਸਲਾਮਤ ਰਵਾਂ ਤੇ ਮੈਂ ਆਪਦੇ ਬੱਚਿਆਂ ਦੇ ਵਿੱਚ ਜਦੋਂ ਆਵਾਂ, ਮੈਂ ਪਹਿਲਾਂ ਭਵਨ ਦੇ ਵਿੱਚ ਇੱਥੇ ਆਵਾਂ। ਮੈਂ ਜੇ ਇਹ ਗੱਲ
ਤੁਸੀਂ ਉਦਾਂ ਨਹੀਂ ਪਹਿਲਾਂ ਭਵਨ ਆਉਂਦੇ ਨਹੀਂ?
ਨਹੀਂ ਜੀ, ਅਸੀਂ ਭਵਨ ਨਹੀਂ ਸੀ ਆਉਂਦੇ।
ਅੱਛਾ।
ਤੇ ਜਦੋਂ ਅਸੀਂ ਸਕੈਨਾਂ ਕਰਾਉਣ ਗਏ, ਵਾਪਸ ਆਏ ਤੇ ਸੰਤ ਜੀ ਉਸ ਜਗ੍ਹਾ ਤੇ ਫਿਰ ਖੜੇ ਹੋਏ ਸੀਗੇ ਜਿਸ ਜਗ੍ਹਾ ਤੇ ਇਹਨਾਂ ਨੇ ਬਪਤਿਸਮੇ ਕਰਨੇ ਸੀਗੇ ਸੰਤ ਜੀ ਨੇ। ਤੇ ਮੈਂ ਗੱਡੀ ਵਾਲੇ ਨੂੰ ਕਿਹਾ, ਗੱਡੀ ਰੋਕੋ, ਮੈਂ ਸੰਤ ਜੀ ਦੇ ਦਰਸ਼ਨ ਕਰਨਾ ਚਾਹੁੰਦੀ ਆ ਕਿ ਕੱਲ੍ਹ ਮੇਰਾ ਆਪਰੇਸ਼ਨ ਆ ਤੇ ਸਹੀ ਸਲਾਮਤ ਹੋ ਜਾਊਗਾ। ਤੇ ਉਹ ਕਹਿੰਦੇ, ਕੋਈ ਗੱਲ ਨਹੀਂ, ਆਪਾਂ ਸੰਤ ਜੀ ਤੋਂ ਪ੍ਰੇਅਰ ਹੀ ਕਰਾਉਨੇ ਤੁਹਾਡੇ ਲਈ। ਤੇ ਮੈਂ ਕਿਹਾ, ਠੀਕ ਆ ਜੀ। ਮੈਂ ਰੋਂਦੀ ਹੋਈ ਸੀ ਗੱਡੀ ਵਿੱਚ ਬੈਠੀ ਤੇ ਪਾਪਾ ਜੀ ਨੇ ਮੇਰੇ ਤੇ ਪ੍ਰੇਅਰ ਕੀਤੀ ਤੇ ਬਾਅਦ ਚੋਂ ਪਾਪਾ ਜੀ ਕਹਿੰਦੇ, ਬੇਟੀ ਕੋਈ ਨਹੀਂ, ਤੂੰ ਨੀਚੇ ਪੈਰ ਰੱਖੋ ਤੁਸੀਂ ਧਰਤੀ ਦੇ ਉੱਤੇ। ਜਦ ਮੈਂ ਪੈਰ ਰੱਖਿਆ ਧਰਤੀ ਤੇ, ਤੇ ਪਾਪਾ ਜੀ ਨੇ ਮੈਨੂੰ ਕਿਹਾ ਵੀ ਅੱਗੇ ਜਾਓ, ਤੇ ਮੈਂ ਅੱਗੇ ਗਈ। ਫਿਰ ਪਾਪਾ ਜੀ ਕਹਿੰਦੇ, ਪਿੱਛੇ ਆਓ।
ਗੱਡੀ 'ਚ ਕਿਉਂ ਬੈਠੇ ਹੋਏ ਸੀ?
ਹਾਂਜੀ, ਗੱਡੀ 'ਚ ਬੈਠੇ ਸੀ। ਮੈਨੂੰ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਸੀ ਕਿਉਂਕਿ ਮੇਰੇ ਅੰਦਰ ਦੀ ਸਕੈਨ ਹੋਈ ਸੀਗੀ ਕੈਮਰਾ ਪਾ ਕੇ।
ਕੈਮਰਾ ਪਾ ਕੇ, ਅੱਛਾ।
ਹਾਂਜੀ।
ਤੇ ਰਸੌਲੀ?
ਰਸੌਲੀ, ਮਤਲਬ ਕਿ ਰਸੌਲੀ ਸੀ ਨਾ ਜਦੋਂ, ਤੇ ਉਹਨਾਂ ਨੇ ਕਿਹਾ ਸੀ ਵੀ ਇੱਕ ਉੱਪਰਲੀ ਸਕੈਨ, ਇੱਕ ਦਿਲ ਦੀ ਸਕੈਨ ਤੇ ਇੱਕ ਅੰਦਰਲੀ ਸਕੈਨ ਹੋਣੀ ਸੀਗੀ।
ਹਾਂ। ਓਹੋ।
ਤੇ ਜਦ ਮੈਨੂੰ ਪਾਪਾ ਜੀ ਨੇ ਕਿਹਾ ਕਿ ਨੀਚੇ ਉਤਰੋ, ਨੀਚੇ ਉਤਰੀ, ਪਾਪਾ ਜੀ ਨੇ ਮੇਰੇ ਤੇ ਪ੍ਰੇਅਰ ਕੀਤੀ ਤੇ ਪਾਪਾ ਜੀ ਨੂੰ ਦੱਸੀ ਸਾਰੀ ਪ੍ਰੋਬਲਮ ਜਦੋਂ ਵੀ ਇਸ ਤਰ੍ਹਾਂ ਕਰਕੇ ਆਹ ਗੱਲ। ਪਾਪਾ ਜੀ ਕਹਿੰਦੇ, ਇਹ ਤੁਸੀਂ ਤਾਂ ਬਲੱਡ ਇਹ ਦੁਸ਼ਟ ਨੂੰ ਚੜ੍ਹਾ ਰਹੇ ਆ, ਇਹ ਬੇਟੀ ਨੂੰ ਥੋੜ੍ਹੀ, ਬੇਟੀ ਤਾਂ ਖੁਦ ਲੋਕਾਂ ਨੂੰ ਦੇਣ ਵਾਲੀ ਬਲੱਡ ਹੋਵੇਗੀ, ਕਿਉਂ ਬੇਟੀ ਨੂੰ ਮਤਲਬ ਕਿ ਇਹ ਗੱਲ ਬਣ ਰਹੀ ਆ। ਤੇ ਜਦ ਇਹ ਗੱਲ ਕਹੀ ਤੇ ਪਾਪਾ ਜੀ ਪ੍ਰੇਅਰ ਕਰਕੇ ਤੇ ਐ ਨੂੰ ਵਾਪਸ ਆ ਗਏ। ਪਾਪਾ ਜੀ ਦਾ ਪਿੱਛਾ ਸੀ ਮੇਰੇ ਵੱਲ ਨੂੰ ਤੇ ਪਾਪਾ ਜੀ ਨੇ ਸ਼ਬਦ ਬੋਲਿਆ ਹੱਥ ਖੜ੍ਹਾ ਕਰਕੇ, ਬੇਟੀ ਟਾਈਮ ਲੈ ਆਪਰੇਸ਼ਨ ਦਾ। ਮੈਂ ਕਿਹਾ, ਠੀਕ ਆ ਪਾਪਾ ਜੀ, ਜੋ ਤੁਸੀਂ ਕਹਿ ਤਾ ਉਹ ਮੈਂ ਰਿਸੀਵ ਕਰ ਲਿਆ। ਅਸੀਂ ਜਾ ਕੇ ਸਾਰਿਆਂ ਨੇ ਸਲਾਹ ਕੀਤੀ, ਮੈਂ ਆਪਦੇ ਪਤੀ ਨਾਲ ਗੱਲ ਕੀਤੀ, ਮੇਰਾ ਪਤੀ ਗੱਡੀ ਲੈ ਕੇ ਗਿਆ ਹੋਇਆ ਤੇ ਉਹਦੇ ਨਾਲ ਸਲਾਹ ਕੀਤੀ ਵੀ ਪਾਪਾ ਜੀ ਨੇ ਜੋ ਸ਼ਬਦ ਬੋਲਿਆ ਉਹ ਸੱਚ ਹੋਏਗਾ, ਆਪਾਂ ਨਹੀਂ ਆਪਰੇਸ਼ਨ ਕਰਾਉਣਾ।
ਸੁਣੋ, ਆਪਾਂ ਦੇਖਦੇ ਹਾਂ ਉਹ ਵੀਡੀਓ ਕਿ ਜਦੋਂ ਇਹ ਮਿਲੇ। ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸਥਾਨ ਤੇ ਆ ਰਹੇ ਹਾਂ, ਮੈਂ ਅਕਸਰ ਹੀ ਦੱਸਦਾ ਤੁਹਾਨੂੰ, ਕਈ ਵਾਰ ਆਪਾਂ ਨੂੰ ਲੱਗਦਾ ਸਿੰਪਲ ਆਪਾਂ ਚਰਚ ਜਾ ਰਹੇ ਹਾਂ, ਪਰ ਜਿੱਥੇ ਤੁਸੀਂ ਬੈਠੇ ਆ, ਜਿੱਥੇ ਖੜੇ ਆ, ਇਹ ਧਰਤੀ ਕੀ ਆ, ਇਹ ਤੁਹਾਨੂੰ ਅੱਜ ਪਤਾ ਲੱਗਣਾ ਅੱਛੇ ਤਰੀਕੇ ਦੇ ਨਾਲ। ਇਹ ਬੀਬੀ ਕਦੀ ਸੰਡੇ ਚਰਚ ਨਹੀਂ ਆਏ। ਕਿੰਨੇ ਸਾਲ ਤੋਂ ਮਸੀਹ ਚ ਆ ਤੁਸੀਂ?
ਅਸੀਂ 30-25 ਸਾਲ ਤੋਂ ਚਰਚ ਹੀ ਜਾਂਦੇ ਹਾਂ।
25-30 ਸਾਲ ਤੋਂ ਮਸੀਹ ਚ ਆ, ਚਰਚ ਹੀ ਜਾਂਦੇ ਆ। ਪੇਟ 'ਚ ਰਸੌਲੀ ਬਣੀ ਔਰ ਰਸੌਲੀ ਦੀ ਵਜ੍ਹਾ ਕਰਕੇ ਬਲੀਡਿੰਗ ਲਗਾਤਾਰ ਹੁੰਦੀ ਸੀ।
ਔਰ ਇਹਨਾਂ ਨੂੰ ਦੁਸ਼ਟ ਆਤਮਾ ਦੀ ਪ੍ਰੋਬਲਮ ਸੀ ਔਰ ਉਹ ਦੁਸ਼ਟ ਆਤਮਾ ਨੇ ਇਹਨਾਂ ਨੂੰ ਭਵਨ 'ਚ ਆਉਣ ਨਹੀਂ ਦਿੱਤਾ। ਆ ਇੱਥੇ ਨਾਲ ਹੀ ਰਹਿੰਦੇ ਆ ਈਸਾ ਨਗਰੀ। ਤੇ ਇੱਥੋਂ ਸਿਰਫ ਸਕੈਨ ਕਰਾ ਕੇ ਆਏ ਸੀ ਤੇ ਜਾ ਰਹੇ ਸੀ ਹਸਪੀਟਲ ਜਿਹੜੇ 'ਚ ਦਾਖਲ ਸੀਗੇ ਕਿ ਆਪਣਾ ਕੱਲ ਨੂੰ ਆਪਰੇਸ਼ਨ ਹੋਣਾ 3 ਵਜੇ। ਪਰ ਅਚਾਨਕ ਬਪਤਿਸਮੇ ਦੇ ਲਈ ਤਿਆਰੀ ਹੋ ਰਹੀ ਔਰ ਜਿਹੜਾ ਡਰਾਈਵਰ ਸੀ ਆਪਣੇ ਪਰਿਵਾਰ ਦਾ, ਜਦ ਉਹ ਭਵਨ ਚ ਆਉਂਦੇ ਆ, ਉਹਨਾਂ ਨੇ ਕਿਹਾ ਕਿ ਹੈਗੇ ਆ ਫਾਦਰ ਸਾਹਿਬ, ਆ ਜਾਓ, ਆਪਾਂ ਪ੍ਰੇਅਰ ਕਰਾ ਲਈਏ। ਕਿੱਥੇ ਆ ਉਹ ਵੀਡੀਓ? ਕੀ ਹੋਇਆ ਅਚਾਨਕ? ਸ਼ਾਇਦ ਪਤਾ ਨਹੀਂ ਇਹਨਾਂ ਨੇ ਕਿੱਦਾਂ ਬਣਾ ਲਈ ਹੈ, ਕਿਉਂਕਿ ਇਹਨਾਂ ਨੂੰ ਪਤਾ ਕਿ ਇਸ ਸਥਾਨ ਤੇ, ਜਿਵੇਂ ਮੈਂ ਕਹਿੰਦਾ ਨਾ, ਖੂਹ 'ਚ ਡਿੱਗੀ ਇੱਟ ਤੇ ਮਹਾਅਭਿਸ਼ੇਕ ਚ ਆਇਆ ਬੰਦਾ ਸੁੱਕਾ ਨਹੀਂ ਜਾਂਦਾ।
ਤੇਰਾ
ਤੁਸੀਂ ਸੁਣਿਆ ਹੈ ਕਿ ਮੈਨੂੰ ਮਿਲਿਆ ਤੇ ਫਿਰ ਹੋ ਹੀ ਨਹੀਂ ਸਕਦਾ ਉਹਦਾ ਬਦਲਾਵ ਨਾ ਹੋਵੇ। ਨਾ, ਨਾ, ਨਾ। ਇਹ ਚਿਹਰੇ ਤੇ ਪ੍ਰਭੂ ਯਿਸੂ ਦਾ ਚਿਹਰਾ ਹੈ। ਇਹ ਮਹਾਸਾਮਰਥ ਮੇਰੇ ਪਰਮੇਸ਼ਵਰ ਦੀ ਹੈ, ਜਿਹੜਾ ਰੋਂਦਿਆਂ ਨੂੰ ਹਸਾਉਣ ਆਇਆ। ਉਹ ਮਿਲਦਾ ਰਿਹਾ ਲੋਕਾਂ ਨੂੰ, ਦੁਖੀ ਨੂੰ ਮਿਲਦਾ ਸੀ, ਉਹਨੂੰ ਸੁਖੀ ਕਰਕੇ ਤੋਰਦਾ ਸੀ।
ਹਾਲੇਲੂਇਆ, ਪ੍ਰਭੂ ਜੀ ਤੇਰਾ
ਪਰ ਜਿਨ੍ਹਾਂ ਦੇ ਸ਼ਬਦ ਇਹ ਜਦੋਂ ਬੀਬੀ ਨੂੰ ਗੱਡੀ ਦੇ ਵਿੱਚ ਉਹਨਾਂ ਦੱਸਿਆ ਕਿ, ਮੈਂ ਕਿਹਾ ਲਿਓ, ਕਹਿੰਦੇ ਨਹੀਂ ਜੀ, ਉਤਰ ਨਹੀਂ ਸਕਦੇ, ਉਹਨਾਂ ਦੇ ਬਲੀਡਿੰਗ ਹੋ ਰਹੀ ਹੈ, ਰਸੌਲੀ ਹੈ, ਤੇ ਤੁਸੀਂ ਉੱਥੇ ਹੀ ਜਾ ਕੇ ਗੱਡੀ 'ਚ ਹੀ ਪ੍ਰੇਅਰ ਕਰ ਦਿਓ।
ਤੇਰਾ ਧੰਨਵਾਦ।
ਦੇਖਾਂਗੇ ਅਗਰ ਜੇ सारी शक्ति पे इख्तियार दिया है। आपने कहा है, बीमारों को चंगा करो, दुष्ट आत्मा को निकालो। रोगियों के हाथ रखेंगे, वो चंगे होंगे। तेरी महासामर्थ इसीलिए आई मेरे परमेश्वर। आज इस बेटी का इस जगह पे आना, महासामर्थ से भरता हूँ और सब अशुद्ध प्रभाव को दूर करता हूँ। बोलता हूँ दुष्ट आत्मा, छोड़ दे इसको, छोड़ दे इसको। Leave in the name of Jesus of Nazareth. Free in the name of Jesus. Free in the name of Jesus. Free in the name of Jesus. ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਿੱਦਾਂ ਲੱਗਦਾ ਸਰੀਰ ਹੁਣ? ਕੋਈ ਪਰਮੇਸ਼ਰ ਦੀ ਦਇਆ ਕਰਨੀ ਹੈ।
ਓਏ ਦੁਸ਼ਟ ਆਤਮਾ, ਛੋੜ ਦੇ, ਛੋੜ ਦੇ, ਛੋੜ ਦੇ। ਕਿੰਨੇ ਚਿਰ ਤੋਂ ਫੜਿਆ ਤੂੰ?
ਬੜੇ ਚਿਰ ਤੋਂ ਹੀ।
ਹੈਂ?
ਬਹੁਤ ਚਿਰ ਤੋਂ।
ਬਿਮਾਰੀ ਕਿਹੜੀ ਲਾਈ? ਬਿਮਾਰੀ ਕਿਹੜੀ ਲਾਈ?
ਰਸੌਲੀ ਦੀ ਮੈਂ ਲਾਈ ਆ।
ਅੱਛਾ, ਮੇਰਾ ਇੱਥੋਂ ਨਹੀਂ ਤੈਨੂੰ ਪਤਾ ਸੀ ਅੱਜ ਫੜਿਆ ਜਾਣਾ?
ਮੈਂ ਤਾਂ ਹੀ ਤਾਂ ਇੱਥੇ ਲੈ ਕੇ ਨਹੀਂ ਸੀ ਇਹਨੂੰ ਆਉਂਦਾ।
ਅੱਛਾ, ਪਰ ਜਿਹਦੀ ਇਹ ਬੇਟੀ ਆ, ਜਿਹਦੀ ਇਹ ਦੇਹ ਆ, ਉਹ ਇੱਥੇ ਲੈ ਕੇ ਆਉਂਦਾ ਲੋਕਾਂ ਨੂੰ। ਇਹਨੂੰ ਵੀ ਲੈ ਕੇ ਆਇਆ। ਚੱਲ, ਤੈਨੂੰ ਇਹਦੇ ਪੇਟ ਚੋਂ ਰਿਮੂਵ ਕਰਦਾ। ਤੂੰ ਰਸੌਲੀ ਬਣ ਕੇ ਬੈਠਾ। ਚੱਲ, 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 ਤੂੰ ਰਸੌਲੀ ਬਣ ਕੇ ਬੈਠਾ। ਕਿੰਨੇ ਸਾਲ ਹੋ ਗਏ ਤੈਨੂੰ? ਹੈਂ?
20 ਸਾਲ।
20 ਸਾਲ ਹੋ ਗਏ। ਹੋਰ ਕਿਹਦੇ ਕਿਹਦੇ?
ਬੜੇ ਨੇ।
ਅੱਛਾ, ਕਿਹੜੇ ਕਿਹੜੇ ਨੁਕਸਾਨ ਕੀਤੇ ਹੋਰ?
ਇਹਨਾਂ ਦੇ?
ਹਾਂ।
ਇਹਨਾਂ ਦੇ ਤਾਂ ਮੈਂ ਬੜੇ ਕੀਤੇ।
ਅੱਛਾ, ਚੱਲ ਹੁਣ ਤੇਰਾ ਅੰਤ ਆ ਗਿਆ, ਪਤਾ ਤੈਨੂੰ?
ਹਾਂ, ਪਤਾ।
ਚੱਲ, ਤੇਰੇ ਸਰੀਰ ਨੂੰ ਛੱਡਣਾ ਤੂੰ?
ਛੱਡ ਦੇਣਾ।
ਚੱਲ, ਚੀਕ ਮਾਰ ਔਰ ਭੱਜ ਜਾ।
ਇਹਨੇ ਕਹਿਤਾ ਵੀ ਮੈਨੂੰ ਦਰਸ਼ਨ ਕਰਾ ਦੇ ਸੰਤਾਂ ਦੇ।
ਉਹ ਪਹਿਲਾਂ ਮਿਲੇ, ਉਸ ਤੋਂ ਬਾਅਦ ਦੁਬਾਰਾ ਫਿਰ।
ਦਿਮਾਗ ਫੜਿਆ ਅੱਜ।
ਅੱਛਾ।
ਸਾਰਿਆਂ ਦਾ ਫੜਦਾ। ਇਹਦੀ ਜਿਹੜੀ ਕੁੜੀ ਨਾ ਇੱਕ, ਵੱਡੀ ਬੇਟੀ ਸੋਨੂ, ਉਹਦੇ ਦਿਮਾਗ ਨੂੰ ਨਹੀਂ ਮੈਂ ਫੜ ਸਕਦੀ।
ਹਾਂ। ਹਾਂ। ਅੱਛਾ, ਉਹ ਕੀ ਕਹੀ ਗਈ?
ਉਹ ਕਹੀ ਗਈ, ਮੈਂ ਛੁੱਟੀ ਦਵਾ ਕੇ ਆਪਣੀ ਮੰਮਾ ਨੂੰ ਘਰੇ ਲੈ ਕੇ ਜਾਣਾ, ਘਰੇ ਲੈ ਕੇ ਜਾਣਾ। ਉਹਨੇ ਮੇਰਾ ਪੇਸ਼ ਨਹੀਂ ਛੱਡੀ। ਮੈਂ ਅੱਜ ਕੰਮ ਕਰਨਾ ਸੀ ਵਿੱਚੇ ਹੀ ਡਾਕਟਰਾਂ ਦੇ ਰਾਹੀਂ ਮੈਂ ਇਹਦੇ ਵਿੱਚ ਮਾਰਨੀਆਂ ਸੀ ਵਿੱਚ।
ਅੱਛਾ।
ਖਤਮ ਕਰਨਾ ਸੀ ਅੱਜ।
ਇਹਨੂੰ ਮਾਰਨ ਦਾ ਪਲਾਨ ਸੀ ਤੇਰਾ?
ਮੇਰਾ ਪੂਰਾ ਪੂਰਾ। ਮੈਂ ਇਸੇ ਕਰਕੇ ਪੈਸੇ ਵੀ ਪਹਿਲਾਂ ਜਮ੍ਹਾਂ ਕਰਵਾਏ ਆ ਤਰਸੇਮ ਤੋਂ, ਇਹਦੀ ਬੇਟੀ ਨੇ ਪਾਏ ਪੈਸੇ ਬਾਹਰੋਂ।
ਅੱਛਾ, ਉਹ ਕਿੱਥੇ ਆ?
ਉਹ 20,000 ਰੁਪਈਆ ਜਮ੍ਹਾਂ ਕਰਾਇਆ ਇਹਨਾਂ ਨੇ।
ਅੱਛਾ।
ਬੇਟੀ ਇਹਦੀ ਦੇ ਕੰਮ ਚ ਰੁਕਾਵਟਾਂ ਮੈਂ ਪਾਉਣਾ, 3 ਲੱਖ ਰੁਪਈਆ ਡੋਬ ਕੇ ਬੈਠਾ ਮੈਂ ਇਹਦਾ।
ਅੱਛਾ।
ਕੁੜੀ ਦਾ। ਮੈਂ ਇਹਦੇ ਤੇ ਤਾਂ ਕੱਲ ਦੁਆ ਕਰਦੀ ਸੀ ਨਾ।
ਹਾਂ।
ਫਿਰ ਮੈਂ ਬੇਟੀ ਨੂੰ ਫੜ ਲਿਆ ਜਾ ਕੇ, ਇਹਦੀ ਬੇਟੀ ਚ ਭਚੋਲ ਪਾਇਆ ਮੈਂ ਹੁਣ।
ਮੇਰਾ ਮਹਾਂ ਸਾਮਰੱਥ ਦਾ ਪਰਮੇਸ਼ਵਰ ਹਰ ਜਗ੍ਹਾ ਮੌਜੂਦ ਆ।
ਉਹ ਦੁਬਈ ਜਾ ਬੈਠੀ।
ਉਹ ਭਾਵੇਂ ਕੈਨੇਡਾ ਬੈਠੀ ਹੋਵੇ, ਤੈਨੂੰ ਪਤਾ ਨਾ ਯਿਸੂ ਹਰ ਜਗ੍ਹਾ।
ਮੈਨੂੰ ਇਹਦੇ ਤਾਂ ਡਰ ਮਾਰਦਾ ਏ।
ਯਿਸੂ ਹਰ ਜਗ੍ਹਾ ਮੌਜੂਦ ਆ। ਉਹਦੇ ਅੱਗੇ ਬੈਰੀਅਰ ਨਹੀਂ ਆ ਕੋਈ, ਡਿਸਟੈਂਸ ਨਹੀਂ ਉਹਦੇ ਅੱਗੇ, ਡਿਸਟੈਂਸ ਬੈਰੀਅਰ ਨਹੀਂ ਆ।
ਹੁਣ ਵੀ ਮੈਂ ਪੂਰਾ ਯਤਨ ਲਾਇਆ ਵੀ ਮੈਂ ਕੋਠੀ ਆਪਣੀ ਚ ਇੱਥੋਂ ਧੁੱਬੀ ਚੋਂ ਵੀ ਇਹਨੂੰ ਵਾਪਸ ਲੈ ਜਾ। ਮੈਂ ਤੇਲ ਦਾ ਵੀ ਬਹਾਨਾ ਲਾਇਆ।
ਅੱਛਾ।
ਵੀ ਮੈਂ ਉੱਥੋਂ ਇਹਨੂੰ ਘਰੇ ਲੈ ਜਾ। ਇਹਨਾਂ ਬੜਾ ਯਤਨ ਲਾਇਆ, ਇਹ ਫਟਾਫਟ ਹੀ ਇੱਥੇ ਆ ਗਏ ਤੇ ਮੇਰਾ ਇੱਥੇ
ਰਸੌਲੀ ਕਿੰਨੀ ਵੱਡੀ ਬਣਾਈ ਤੂੰ?
ਰਸੌਲੀ ਤਾਂ ਮੈਂ ਕਿੱਡੀ ਵੱਡੀ ਬਣਾਈ ਬੈਠਾ।
ਹੁਣ ਕਿੱਦਾਂ ਕੱਢਣਾ ਹੁਣ ਤੂੰ? ਉਹ ਦੱਸ।
ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਛੱਡ ਦੂੰਗਾ।
ਉਹ ਲੈ ਕੇ ਜਾਣੀ ਹੁਣ ਤੂੰ।
ਲੈ ਜਾਊਂਗਾ ਨਾਲ।
ਹਾਂ, ਉਹਨੂੰ ਛੋਟਾ ਕਰਨਾ ਔਰ ਇਹਦੇ ਪੇਟ ਚੋਂ ਰਿਮੂਵ ਕਰਨਾ ਉਹਨੂੰ।
ਠੀਕ ਆ।
ਨਾਲ ਉਹਨੂੰ ਲੈ ਕੇ ਜਾਣਾ।
ਇੱਕ ਜਿਹੜੀ ਇਹਨਾਂ ਦੀ ਭੂਆ ਨਾ, ਉਹਨੇ ਨਹੀਂ ਖਹਿੜਾ ਛੱਡਿਆ।
ਹਾਂ।
ਉਹ ਮੇਰੇ ਕੋਲ, ਇਹਦੇ ਕੋਲ
ਉਹ ਕੱਲ ਨਾਲ ਹੋਣੀ ਆ।
ਨਹੀਂ, ਨਾਲ ਨਹੀਂ ਸੀ, ਉਹ ਹਸਪੀਟਲ ਵਿੱਚ ਆਉਂਦੀ ਇਹਦੇ ਕੋਲ।
ਅੱਛਾ, ਚੱਲ ਕੰਨ ਫੜ। ਚੀਕ ਮਾਰ ਔਰ ਦੁਬਾਰਾ ਕਦੀ ਵਾਪਸ ਨਹੀਂ ਆਉਣਾ ਔਰ ਸਾਰੇ
ਆ ਮੈਂ ਸਿੱਟ ਚੱਲਿਆ ਜੇ ਰਸੌਲੀ ਆ, ਡਿੱਗ ਪਈ ਜੋ।
ਚੱਲ।
ਤੇਰਾ ਧੰਨਵਾਦ ਪ੍ਰਭੂ ਯੀਸ਼ੂ, ਤੇਰਾ ਧੰਨ।
ਚੱਲ।
ਸਿੱਟ ਦਿੱਤੀ ਮੈਂ, ਸਿੱਟ ਦਿੱਤੀ, ਸਿੱਟ ਦਿੱਤੀ।
Free in the name of Jesus. ਤਾਰੀਫ ਕਰੋ ਜ਼ੋਰਦਾਰ ਤਾਲੀਆਂ। ਇਹ ਕਿਉਂ ਇਹ ਤੁਹਾਨੂੰ ਦਿਖਾਇਆ ਇਹਨਾਂ ਨੇ ਮੀਡੀਆ ਵਾਲਿਆਂ ਨੇ? ਕਿਉਂਕਿ ਤੁਹਾਡੇ ਸ਼ਬਦ ਜਿਹੜੇ ਆ, ਉਹੀ ਤੁਹਾਡੀ ਜ਼ਿੰਦਗੀ 'ਚ ਚਮਤਕਾਰ ਲੈ ਕੇ ਆਉਣਾ ਚਾਹੁੰਦੇ। ਤੁਹਾਨੂੰ ਸਮਝਾਉਣਾ ਕੀ ਚਾਹੁੰਦਾ, ਇਹ ਗਵਾਹੀ ਮੈਂ ਅਕਸਰ ਹੀ ਦੱਸਦਾ, ਤੁਹਾਡੇ ਸ਼ਬਦਾਂ ਦਾ ਹੀ ਹੇਰ ਫੇਰ ਹੈ। ਅਗਰ ਤੁਸੀਂ ਸ਼ਬਦ ਜਿਹੜੇ ਤੁਹਾਨੂੰ ਦਿੱਤੇ ਉਹਨੂੰ ਗ੍ਰਹਿਣ ਕਰਕੇ ਉਹਦੇ ਤੇ ਖੜ ਗਏ, ਤੇ ਮੇਰੇ ਪਰਮੇਸ਼ਵਰ ਦੇ ਅੱਗੇ ਕੋਈ ਕੰਮ ਏਦਾਂ ਦਾ ਨਹੀਂ ਜਿਹੜਾ ਉਹ ਕਰ ਨਾ ਸਕੇ। ਇਹ ਬੇਟੀ ਵੀ ਜਦੋਂ ਮਿਲੇ, ਆਏ ਤਾਂ ਇਹ ਪ੍ਰੇਅਰ ਕਰਾਉਣ ਸੀ ਕਿ ਸਾਡਾ ਆਪਰੇਸ਼ਨ ਸਹੀ ਹੋ ਜਾਏ, ਪਰ ਜਦੋਂ ਪ੍ਰੇਅਰ ਹੋਈ, ਪਰਮੇਸ਼ਵਰ ਨੇ ਮੈਨੂੰ ਕਿਹਾ, ਇਹਨੂੰ ਬਾਹਰ ਕੱਢ, ਇਹਨੂੰ ਦੁਸ਼ਟ ਆਤਮਾ ਆ। ਬਾਹਰ ਕੱਢਿਆ, ਦੁਸ਼ਟ ਆਤਮਾ ਜ਼ਾਹਿਰ ਹੋਈ ਔਰ ਉਹਨੇ ਮੰਨਿਆ ਸਾਰਾ ਕੁਝ ਮੈਂ ਕੀਤਾ। ਪਰ ਹੈਰਾਨਗੀ ਕੀ ਸੀ ਕਿ ਮੈਂ ਇਹਨਾਂ ਨੂੰ ਮਿਲਿਆ ਪਹਿਲੀ ਵਾਰ ਆ, ਪਰ ਜਦੋਂ ਮੈਂ ਅੰਦਰ ਇਹਨਾਂ ਤੇ ਹੱਥ ਰੱਖਿਆ, ਇਹਨਾਂ ਦੇ ਜਿਹੜੇ ਸ਼ਬਦ ਸੀ ਉਹ ਇਦਾਂ ਸੀ, ਆਦਰਯੋਗ ਸ਼ਬਦ, ਜਿੱਦਾਂ ਇਹ ਮੈਨੂੰ ਬਹੁਤ ਪੁਰਾਣੇ ਜਾਣਦੇ ਆ।
ਹਾਲੇਲੂਇਆ। ਪ੍ਰਭੂ ਯੀਸ਼ੂ, ਤੇਰਾ ਧੰਨਵਾਦ।
ਨਹੀਂ ਤੇ ਜ਼ਿਆਦਾਤਰ ਕੀ ਮਖੂ ਵਾਲੇ ਉਹਨਾਂ ਨੂੰ ਸੰਤ ਕਹਿਣ ਚ ਪਤਾ ਨਹੀਂ ਕੀ ਉਹਨਾਂ ਦੇ ਮੂੰਹ 'ਚ ਜ਼ਖਮ ਆ। ਉਹ ਭਾਜੀ ਕਹਿੰਦੇ ਤੇ ਜਾਂ ਪਾਸਟਰ ਜੀ ਕਹਿਣਗੇ।
ਹਾਲੇਲੂਇਆ।
ਪਰ ਜੋ ਸ਼ਬਦ ਇਹਨੇ ਬੀਬੀ ਨੇ ਕਹੇ, ਮੈਂ ਹੈਰਾਨ ਸੀਗਾ ਕਿ ਤੂੰ ਬੀਬੀ, ਮੈਂ ਸੋਚਿਆ ਕਿਤੇ ਦੂਰ ਰਹਿੰਦੇ ਹੋਣੇ, ਕਹਿੰਦੇ, ਨਹੀਂ, ਅਸੀਂ ਈਸਾ ਨਗਰ ਹੀ ਰਹਿੰਦੇ। ਮੈਂ ਕਿਹਾ, ਹੈਂ? ਅੱਛਾ, ਪਰ ਤੂੰ ਚਿੰਤਾ ਨਾ ਕਰ, ਇਹ ਸਾਹ ਨਹੀਂ ਏਦਾਂ ਦਾ, ਪਰਮੇਸ਼ਵਰ ਤੇਰੇ ਤੇ ਦਇਆ ਕਰਨਗੇ।
ਹਾਲੇ।
ਪ੍ਰੇਅਰ ਹੋਈ, ਸਰੀਰ ਹਲਕਾ ਹੋ ਗਿਆ, ਬਲੀਡਿੰਗ ਉਸੇ ਟਾਈਮ ਘਟ ਗਈ ਸੀ ਜਿਹੜੀ ਆ ਰਹੀ ਸੀ, ਔਰ ਦੁਸ਼ਟ ਆਤਮਾ ਛੱਡ ਕੇ ਗਈ। ਉਸ ਤੋਂ ਬਾਅਦ ਇਹ ਚੱਲੇ ਸੀ ਕਿ ਚਲੋ ਠੀਕ ਹੈ ਜੀ, ਹੁਣ ਜੀ ਦੁਆ ਕਰਿਓ, ਜਿੱਦਾਂ ਸਾਰੇ ਹੀ ਕਹਿੰਦੇ ਕਿ ਮੇਰਾ ਆਪਰੇਸ਼ਨ ਕੀ ਹੋ ਜਾਏ। ਸਾਰੇ ਕਹਿੰਦੇ ਨੇ ਏਦਾਂ, ਹਾਂਜੀ, ਮੇਰਾ ਆਪਰੇਸ਼ਨ ਕੀ ਹੋ ਜਾਏ, ਸਹੀ ਹੋ ਜਾਏ। ਮੈਂ ਕਿਹਾ, ਨਹੀਂ ਨਹੀਂ, ਆਪਰੇਸ਼ਨ ਨਾ ਕਰਾਇਆ ਜੇ, ਆਪਾਂ ਤਾਂ ਚੋਰ ਫੜ ਲਿਆ, ਆਪਰੇਸ਼ਨ ਕਾਹਦਾ ਕਰਾਉਣਾ ਹੁਣ? ਇਹ ਤੇ ਬਲੱਡ ਤੈਨੂੰ ਥੋੜੀ ਲੱਗੀ ਗਿਆ, ਤੂੰ ਤੇ ਕਿਸੇ ਨੂੰ ਬਲੱਡ ਦੇਣ ਵਾਲੀ, ਐਡਾ ਸਰੀਰ।
ਐਵੇਂ ਕਿਹਾ ਸੀ ਪਾਪਾ ਜੀ।
ਹਨਾ? ਉਹ ਨਹੀਂ ਨਹੀਂ, ਇਜ਼ਰਾਈਲੀ ਜਿਹੜੇ ਉਹਨਾਂ ਨੂੰ ਨਹੀਂ ਕਦੇ ਇਸ ਤਰ੍ਹਾਂ ਹੁੰਦਾ ਨਾ, ਮੈਨੂੰ ਪਤਾ। ਪਰਮੇਸ਼ਰ ਨੇ ਕਿਹਾ ਤੁਸੀਂ ਇੱਕ ਤੇ ਇੱਕ ਹੈ ਜਿਹੜਾ ਤੁਹਾਡਾ ਬੰਦਾ, ਉਹ ਹਜ਼ਾਰਾਂ ਤੇ ਭਾਰੀ ਹੋਏਗਾ। ਤੇ ਮੈਂ ਕਿਹਾ ਰਹਿਣ ਦਿਓ, ਐਤਵਾਰ ਤੱਕ ਵੇਟ ਕਰ ਲਓ। ਇਹਨਾਂ ਨੇ ਕਿਹਾ ਠੀਕ ਆ। ਇਹਨਾਂ ਨੇ ਇਦਾਂ ਹੀ ਹੋਇਆ।
ਹਾਂਜੀ।
ਇਹਨਾਂ ਨੇ ਇੱਥੇ ਹੀ ਗੰਢ ਬੰਨ੍ਹ ਲਈ ਕਿ ਨਹੀਂ, ਆਪਾਂ ਐਤਵਾਰ ਤੱਕ ਵੇਟ ਕਰਦੇ ਹਾਂ। ਪਰ ਜਦੋਂ ਗਏ ਉੱਥੇ, ਫੀਸ ਪਹਿਲਾਂ ਜਮ੍ਹਾਂ ਹੋਈ ਸੀ। ਡਾਕਟਰ ਸਾਹਿਬ ਕਹਿੰਦੇ ਵੀ ਨਹੀਂ, ਹੁਣ ਤੁਹਾਡੇ ਤਾਂ ਐਮਰਜੈਂਸੀ ਹੈ, ਬਲੀਡਿੰਗ ਹੋ ਰਹੀ ਹੈ ਤੇ ਕਰਨਾ ਹੀ ਪੈਣਾ ਆਪਰੇਸ਼ਨ। ਪਰ ਇਹਨਾਂ ਨੂੰ ਅੰਦਰੋਂ ਸ਼ਬਦਾਂ ਨੂੰ ਇਹਨਾਂ ਨੇ ਲਿਆ ਸੀ, ਇਹਨਾਂ ਨੇ ਕਿਹਾ ਸ਼ਬਦ ਪੂਰੇ ਕਰਨੇ ਆ, ਕਿ ਜੋ ਕਿਹਾ ਉਹ ਇੱਕ ਵਾਰੀ ਪੂਰਾ ਕਰਨਾ। ਔਰ ਬਸ ਉਹਨਾਂ ਸ਼ਬਦਾਂ ਤੇ ਖੜ ਕੇ ਸਵੇਰੇ ਕਿਹਾ ਡਾਕਟਰ ਨੂੰ, ਉਹ ਮੰਨਣ ਨਾ, ਫੇਰ ਮੈਨੂੰ ਫੋਨ ਲਾਇਆ। 2-3 ਘੰਟੇ ਬਾਅਦ ਗੱਲ ਹੋਈ, ਕਹਿੰਦੇ ਹੁਣ ਨਾ ਡਾਕਟਰਾਂ ਨੂੰ ਸ਼ੈਤਾਨ ਨੇ ਫੜਿਆ ਆ, ਉਹਨਾਂ ਨੂੰ ਪ੍ਰੇਅਰ ਕਰੋ, ਉਹਨਾਂ ਨੂੰ ਛੱਡ ਦੇਣ। ਪ੍ਰੇਅਰ ਕੀਤੀ, ਪਰਮੇਸ਼ਰ ਨੂੰ ਕਿਹਾ ਡਾਕਟਰਾਂ ਨੂੰ ਛਡਾਓ। ਔਰ ਜਦੋਂ ਦੁਬਾਰਾ ਗੱਲ ਹੋਈ, ਡਾਕਟਰਾਂ ਨੇ ਕਿਹਾ ਚਲੋ ਠੀਕ ਹੈ, ਤੁਸੀਂ ਚਲੇ ਜਾਓ, ਫੀਸ ਜਮ੍ਹਾਂ ਰਹਿਣ ਦਿਓ ਤੇ ਸੋਮਵਾਰ ਆ ਕੇ ਆਪਰੇਸ਼ਨ ਕਰਾ ਲਿਓ। ਮੰਗਲਵਾਰ ਬਪਤਿਜ਼ਮ ਦਿੱਤੇ, ਜਿਹੜੀ ਦੂਸਰੀ ਵੀਡੀਓ ਤੁਸੀਂ ਦੇਖੀ ਹੈ। ਬਪਤਿਜ਼ਮ ਦੇਣ ਤੋਂ ਬਾਅਦ, ਪੂਰਾ ਜਸ਼ਨ ਕਰਨ ਤੋਂ ਬਾਅਦ, ਮੈਂ ਇੱਥੇ ਹੀ ਸੀ ਭਵਨ ਦੇ ਅੰਦਰ, ਸ਼ਾਮੀ ਅੰਦਰ ਬੈਠਾ ਪ੍ਰੇਅਰ ਕਰ ਰਿਹਾ। ਤੇ ਮੈਂ ਹਦਾਇਤ ਕੀ ਮਿਲੀ ਸੀ ਕਿ ਤੁਸੀਂ ਲਗਾਤਾਰ ਹੁਣ ਭਵਨ 'ਚ ਰਹਿਣਾ, ਰੋਜ਼ ਆ ਕੇ ਪ੍ਰੇਅਰ ਕਰਕੇ ਜਾਣੀ ਹੈ ਇੱਥੇ, ਕੋਈ ਹੋਵੇ ਨਾ ਹੋਵੇ, ਸਵਰਗਦੂਤ ਇੱਥੇ ਹੀ ਹੈ। ਪ੍ਰੇਅਰ ਕਰਕੇ ਜਾਣੀ ਪੁਲਪਿਟ ਦੇ ਸਾਹਮਣੇ। ਔਰ ਹੁਣ ਇੱਕ ਮਸਹ 'ਚ ਰਹਿਣਾ, ਇਧਰੋਂ ਉਧਰੋਂ ਹੱਥ ਨਹੀਂ ਰਖਾਉਣਾ, ਜੋ ਕਰਾਉਣਾ ਹੀ ਕਰਾ ਲਿਆ ਤੁਸੀਂ ਪੁਰਾਣਾ, ਬਸ। ਤੇ ਆਪਾਂ ਵੇਖਾਂਗੇ ਚਮਤਕਾਰ। ਇਹਨਾਂ ਕਿਹਾ ਠੀਕ, ਇਦਾਂ ਹੀ ਕਰਾਂਗੇ। ਮਿਲੇ ਕਦੋਂ ਮੈਨੂੰ ਹਾਲੇ? ਮੰਗਲਵਾਰ ਹੀ। ਔਰ ਸਾਰੀਆਂ ਹਦਾਇਤਾਂ ਨੂੰ ਮੰਨ ਕੇ ਬੁੱਧਵਾਰ ਰਾਤ ਨੂੰ ਜਦੋਂ ਆਏ, ਆਪਰੇਸ਼ਨ ਥੀਏਟਰ 'ਚੋਂ ਉੱਠ ਕੇ ਆ ਗਏ। ਔਰ ਜਿੱਦਾਂ ਹੀ ਪ੍ਰੇਅਰ ਹੋਈ, ਉਹਨੇ ਸਾਰਾ ਕੁਝ ਦੁਬਾਰਾ ਮੰਨਿਆ ਆਇਆ, ਇਦਾਂ ਸਾਰਾ ਮੇਰੀ ਬੱਸ ਹੋ ਗਈ ਹੁਣ, ਹੁਣ ਤੂੰ ਜਿਵੇਂ ਕਹੇਗਾ ਉਦਾਂ ਹੀ ਕਰਾਂਗੇ। ਮੈਂ ਕਿਹਾ ਇਹ ਕੱਟਣੀ ਆ ਅੰਦਰੋਂ, ਤੂੰ ਇਹਨੂੰ ਜਿੱਦਾਂ ਮਰਜ਼ੀ ਕੱਟ ਕੇ ਇਹਦੇ ਸਰੀਰ ਚੋਂ ਬਾਹਰ ਕੱਢਣਾ, ਸਵਰਗਦੂਤਾਂ ਨੂੰ ਕਿਹਾ। ਔਰ ਜਦੋਂ ਬੀਬੀ ਦੂਸਰੇ ਦਿਨ ਬੁੱਧਵਾਰ ਦੁਬਾਰਾ ਮਿਲਣ ਲਈ ਆਏ, ਔਰ ਉਹ ਲਾਸਟ ਵੀਡੀਓ ਤੁਸੀਂ ਦੇਖੀ ਆ, ਪਹਿਲੀ ਵਾਰ ਹੋਇਆ ਇਦਾਂ, ਮੈਂ ਨਹੀਂ ਅੱਜ ਤੱਕ ਕਦੀ ਇਦਾਂ ਸੁਣਿਆ ਕਿ ਦੁਸ਼ਟ ਆਤਮਾਵਾਂ ਇਦਾਂ ਕਵੇ ਕਿ ਆ ਮੈਂ ਸੁੱਟ ਚੱਲਿਆ ਰਸੌਲੀ। ਨਾ, ਸਿਰਫ ਔਰ ਸਿਰਫ ਉਸ ਦਿਨ ਇਸ ਭਾਰੀ ਮਹਾ ਸਾਮਰਥੀ ਸਥਾਨ ਦੇ ਉੱਤੇ ਹੀ ਪਰਮੇਸ਼ਵਰ ਨੇ ਇਦਾਂ ਦਾ ਮੌਜਜ਼ਾ ਕੀਤਾ। ਉਸੇ ਟਾਈਮ ਆਪਾਂ ਕੋਈ ਕੈਮਰੇ ਨਹੀਂ ਲਾਏ ਹੁੰਦੇ, ਨਾ ਹੀ ਆਪਣੀ ਕੋਈ ਤਿਆਰੀ ਆ, ਆਪਾਂ ਨੂੰ ਨਹੀਂ ਇਹ ਤੇ ਪਤਾ ਨਹੀਂ ਕਿੱਦਾਂ ਬਣਾ ਲਈ ਕਿਸੇ ਨੇ ਖੜੇ ਨੇ ਉੱਥੇ। ਨਹੀਂ ਤੇ ਹੋਇਆ ਹੋਰ ਵੀ ਬਹੁਤ ਕੁਝ ਆ ਪਹਿਲਾਂ ਦੁਸ਼ਟ ਆਤਮਾ ਦੇ ਨਾਲ ਸਾਰਾ ਕੁਝ। ਔਰ ਜਦੋਂ ਰਸੌਲੀ ਨਿਕਲੀ ਹੈ, ਉਦੋਂ ਹੀ ਇਹਨਾਂ ਨੂੰ ਕਿਹਾ, ਜਾਓ, ਜਾ ਕੇ ਕੈਮਰਾ ਨਾਲ ਲੈ ਜਾਓ, ਉੱਥੇ ਵਾਸ਼ਰੂਮ ਚੈੱਕ ਕਰੋ, ਰਸੌਲੀ ਨਿਕਲ ਚੁੱਕੀ ਹੈ। ਔਰ ਜਦੋਂ ਇਹ ਲੈ ਕੇ ਗਏ ਔਰ ਇਹਨਾਂ ਨੇ ਵਾਸ਼ਰੂਮ ਵਿੱਚ ਜਦੋਂ ਚੈੱਕ ਕੀਤਾ ਤੇ ਉਹ ਰਸੌਲੀ ਡਿੱਗੀ ਹੋਈ ਸੀ। ਕੱਪੜਿਆਂ ਦੇ ਅੰਦਰ। ਔਰ ਬਹੁਤ ਸਾਰੇ ਲੋਕ ਸਨ ਜਿਨ੍ਹਾਂ ਨੇ ਉਸੇ ਟਾਈਮ ਹੀ ਉਦੋਂ ਦੇਖਿਆ। ਉਹ ਰਸੌਲੀ ਤੁਸੀਂ ਦੇਖ ਰਹੇ ਆ, ਉਹ ਰਸੌਲੀ ਥੋੜੀ ਰਸੌਲਾ ਹੈ। ਉਹ ਕਿੰਨਾ ਐਮਐਮ ਸੀਗਾ ਉਹਦੇ? ਰਿਪੋਰਟ ਹੈਗੀ ਆਪਣੇ ਕੋਲ?
ਹਾਂਜੀ।
ਆਹ ਜੀਸਸ, ਰਿਪੋਰਟਾਂ ਨਾਲ ਲੈ ਕੇ ਆਏ ਆ।
ਆ ਕਰ।
ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ। ਤੁਹਾਡੇ ਸ਼ਬਦ ਤੁਹਾਡੀ ਜ਼ਿੰਦਗੀ ਦੇ ਅੰਦਰ ਉਹ ਚਮਤਕਾਰ ਕਰ ਸਕਦੇ ਆ ਜਿਹੜੇ ਤੁਸੀਂ ਕਦੇ ਸੋਚੇ ਨਹੀਂ। ਅਲੱਗ-ਅਲੱਗ ਇਹਦੇ ਚ ਸਾਈਜ਼ 9.7 mm ਤੇ 3.7 mm। ਕਿੱਡੀ ਅੱਛਾ, ਆ ਦੂਸਰਾ ਇਹਦੇ ਚ ਇਹਨੂੰ ਵੱਡੀ ਦਿਖਾਇਆ ਗਿਆ। ਔਰ ਜਿੱਦਾਂ ਹੀ ਇਹਨਾਂ ਨੇ ਸ਼ਬਦਾਂ ਤੇ ਵਿਸ਼ਵਾਸ ਕੀਤਾ, ਉਹ ਵੱਡਾ ਛੁਟਕਾਰਾ ਇਹਨਾਂ ਦੇ ਜੀਵਨ ਦੇ ਅੰਦਰ ਮਿਲਿਆ। ਅੱਜ ਦੱਸਣਾ ਕੀ ਚਾਹੁੰਦਾ, ਇਹ ਗਵਾਹੀ ਕੀ ਦੱਸਦੀ ਹੈ ਸਾਨੂੰ? ਇਹ ਤੁਹਾਡੇ ਤੇ ਡਿਪੈਂਡ ਆ, ਤੁਸੀਂ ਕਿੰਨਾ ਚਮਤਕਾਰ ਵੱਡਾ ਆਪਣੀ ਜ਼ਿੰਦਗੀ 'ਚ ਪਾ ਸਕਦੇ ਆ। ਜਿਨ੍ਹਾਂ ਦੇ ਸ਼ਬਦ ਇੱਕੋ ਜਿਹੇ ਹੈ ਔਰ ਜਿਹੜੇ ਸ਼ਬਦ ਤੇ ਵਿਸ਼ਵਾਸ ਕਰਕੇ ਖੜਦੇ ਆ, ਪਰਮੇਸ਼ਵਰ ਨੂੰ ਰੋਕ ਲੈਂਦੇ ਆ ਉਹ ਚਮਤਕਾਰ ਕਰਨ ਦੇ ਲਈ। ਕੀ ਕਰ ਲੈਂਦੇ ਆ ਉਹ? ਰੋਕ ਲੈਂਦੇ ਆ। ਕੌਣ? ਤਿਮਈ ਦੇ ਪੁੱਤਰ ਬਰਤਮਈ ਅੰਨ੍ਹੇ ਮੰਗਤੇ ਵਰਗੇ।
ਪਰ ਜਿਹੜੇ ਬਹੁਤਿਆਂ ਘਰਾਂ ਦੇ ਪ੍ਰਾਹੁਣੇ ਆ, ਜ਼ਿਆਦੀਆਂ ਸਲਾਹਾਂ 'ਚ, ਉਹ ਫਿਰ ਇਹ ਘੁੰਮਦੇ ਰਹਿੰਦੇ ਇਦਾਂ ਹੀ। ਪਰ ਜਿਹੜੇ ਪਰਮੇਸ਼ਰ ਨੂੰ ਦਿਖਾਉਂਦੇ ਆ ਕਿ ਮੈਂ ਤੇਰੇ ਬਦਲੇ ਰਿਸਕ ਲੈ ਲਿਆ, ਤੇ ਫਿਰ ਪਰਮੇਸ਼ਰ ਆਪ ਉਤਰ ਆਉਂਦੇ ਆ।
ਆਮੇਨ।
ਔਰ ਅੱਜ ਇਹ ਉਸ ਵੱਡੀ ਰਸੌਲੀ ਤੋਂ, ਤੁਸੀਂ ਦੇਖੋ ਆਪਰੇਸ਼ਨ ਕਿੱਦਾਂ ਹੋਣਾ ਸੀ, ਪੈਸਾ ਤੇ ਚਲੋ ਲੱਗਣਾ ਹੀ ਹੈ, ਪਰ ਜਿਹੜਾ ਪੇਟ ਫਾੜਿਆ ਜਾਣਾ, ਉਹ ਬੇਹੋਸ਼ੀ ਵਾਲਾ ਟੀਕਾ ਲੱਗਣਾ, ਦਵਾਈਆਂ ਬਾਅਦ ਦੇ ਵਿੱਚ, ਸਾਰੀ ਜ਼ਿੰਦਗੀ। ਤੇ ਕਰਾ ਕੌਣ ਰਿਹਾ ਸੀ ਉਹਨੂੰ? ਦੁਸ਼ਟ ਆਤਮਾ। ਔਰ ਉਹਨੇ ਕਿਹਾ ਮੈਂ ਮਾਰਨਾ ਸੀ ਇਹਨੂੰ ਅੰਦਰ, ਆਪਰੇਸ਼ਨ ਥੀਏਟਰ ਦੇ ਮਾਰਨਾ ਸੀ। ਪਰ ਤੁਹਾਡੇ ਮੇਰੇ ਪਰਮੇਸ਼ਵਰ ਨੇ, ਮਹਾ ਅਭਿਸ਼ੇਕ ਦੇ ਪਰਮੇਸ਼ਵਰ ਨੇ ਇਸ ਬੇਟੀ ਨੂੰ ਆਜ਼ਾਦ ਕੀਤਾ ਉਸ ਵੱਡੀ ਰਸੌਲੀ ਤੋਂ।
ਹਾਲੇਲੂਇਆ।
ਮਹਾਅਭਿਸ਼ੇਕ ਤੇਰਾ ਧੰਨਵਾਦ।
ਜਿੱਦਾਂ ਪ੍ਰਭੂ ਚ ਆ ਤੁਸੀਂ, ਤੇ ਕਿੱਦਾਂ ਲੱਗਦਾ ਸੀ ਜਿੱਦਾਂ
ਹਾਂਜੀ।
ਕਿ ਇਦਾਂ ਨਹੀਂ ਨਿਕਲ ਸਕਦੀ ਰਸੌਲੀ?
ਨਹੀਂ ਜੀ, ਮੈਨੂੰ ਨਹੀਂ ਸੀ ਲੱਗਦਾ ਵੀ ਇਦਾਂ ਨਿਕਲੂਗੀ। ਮੈਨੂੰ ਆਪਰੇਸ਼ਨ ਤੋਂ ਵੀ ਬਹੁਤ ਜ਼ਿਆਦਾ ਡਰ ਲੱਗਦਾ ਸੀ। ਜਦੋਂ ਆਪਰੇਸ਼ਨ ਦਾ ਨਾਂ ਲੈਂਦੇ ਸੀ, ਮੈਨੂੰ ਤਰੇਲੀਆਂ ਹੀ ਛੁੱਟ ਪੈਂਦੀਆਂ ਸੀ ਉਦੋਂ ਹੀ।
ਅੱਛਾ।
ਹਾਂਜੀ, ਤੇ ਮੈਨੂੰ ਨਹੀਂ ਸੀ ਲੱਗਦਾ ਕਿ ਮੈਨੂੰ ਮਤਲਬ ਵੀ ਇਦਾਂ ਹੋਊਗਾ, ਵੀ ਮੇਰੇ ਰਸੌਲੀ ਨਿਕਲ ਆਊਗੀ ਇਦਾਂ। ਮੈਂ ਖੁਦ ਹੀ ਹੈਰਾਨ ਰਹਿ ਗਈ ਕਿ ਮੈਂ ਕਿਹਾ ਪ੍ਰਭੂ ਤੇਰਾ ਧੰਨਵਾਦ, ਤੂੰ ਆਪਦੇ ਦਾਸਾਂ ਦੇ ਦੁਆਰਾ ਹੋ ਕੇ ਇੰਨਾ ਮੇਰੇ ਨਾਲ ਚਮਤਕਾਰ ਵੱਡਾ ਕੀਤਾ, ਆਪਦੇ ਦਾਸਾਂ ਦੇ ਬੋਲ ਨੂੰ ਥੱਲੇ ਨਹੀਂ ਡਿੱਗਣ ਦਿੱਤਾ ਤੁਸੀਂ। ਤੁਸੀਂ ਐਤਵਾਰ ਦਾ ਕਿਹਾ ਤੇ ਤੁਸੀਂ ਬੁੱਧਵਾਰ ਹੀ ਪ੍ਰਭੂ ਮੇਰੇ ਵਿੱਚ ਕੰਮ ਕਰ ਦਿੱਤਾ ਤੁਸੀਂ।
ਕੀ ਕਹੋਗੇ ਸੁਣਨ ਵਾਲਿਆਂ ਨੂੰ ਫਿਰ?
ਹਾਂਜੀ।
ਸੁਣਨ ਵਾਲਿਆਂ ਨੂੰ ਕੀ ਮੈਸੇਜ ਦੇਣਗੇ ਕਿ ਕਰਨ ਅਗਰ ਇਹਨਾਂ ਮੁਸ਼ਕਲ ਪਰੇਸ਼ਾਨੀ ਆ?
ਸੁਣਨ ਵਾਲਿਆਂ ਨੂੰ ਮੈਂ ਇਹੀ ਕਹਿ ਸਕਦੀ ਹਾਂ ਵੀ ਕਿ ਜਿਵੇਂ ਮੈਂ ਵਿਸ਼ਵਾਸ ਕੀਤਾ, ਤੁਸੀਂ ਵਿਸ਼ਵਾਸ ਕਰੋ ਤੇ ਜੋ ਵੀ ਭੈਣ ਭਾਈ ਕੋਈ ਦੁਖੀ ਆ, ਉਹ ਆਵੇ ਇੱਥੇ ਤੇ ਉਹ ਜਿਵੇਂ ਮੇਰੇ ਨਾਲ ਪ੍ਰਭੂ ਨੇ ਕੰਮ ਕੀਤਾ, ਉਹੀ ਪ੍ਰਭੂ ਤੁਹਾਡਾ ਤੇ ਉਹੀ ਪ੍ਰਭੂ ਮੇਰਾ।
ਤੇਰਾ ਮਹਾਅਭਿਸ਼ੇਕ ਖੁਦਾ ਬੜੇ ਮੌਜਜ਼ੇ ਕਰਦਾ ਹੈ। ਤੇਰਾ ਮਹਾਅਭਿਸ਼ੇਕ ਖੁਦਾ ਬੜੇ ਮੌਜਜ਼ੇ ਕਰਦਾ ਹੈ। ਜ਼ਿੰਦਾ ਹੈ, ਜ਼ਿੰਦਾ ਹੈ ਯੀਸ਼ੂ, ਜ਼ਿੰਦਾ ਹੈ, ਜ਼ਿੰਦਾ ਹੈ ਯੀਸ਼ੂ, ਜ਼ਿੰਦਾ ਹੈ, ਜ਼ਿੰਦਾ ਹੈ ਯੀਸ਼ੂ, ਜ਼ਿੰਦਾ ਹੈ।
ਜ਼ਿੰਦਾ ਹੈ, ਜ਼ਿੰਦਾ ਹੈ ਯੀਸ਼ੂ।
ਯੀਸ਼ੂ ਜ਼ਿੰਦਾ ਹੈ, ਜ਼ਿੰਦਾ ਹੈ ਯੀਸ਼ੂ, ਜ਼ਿੰਦਾ ਹੈ। ਜ਼ਿੰਦਾ ਹੈ, ਜ਼ਿੰਦਾ ਹੈ ਯੀਸ਼ੂ, ਜ਼ਿੰਦਾ ਹੈ, ਜ਼ਿੰਦਾ ਹੈ ਯੀਸ਼ੂ, ਜ਼ਿੰਦਾ ਹੈ, ਜ਼ਿੰਦਾ ਹੈ ਯੀਸ਼ੂ, ਜ਼ਿੰਦਾ ਹੈ।
ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਉਠਾਓ ਸਭ ਜਣ ਆਪਣੇ ਹੱਥਾਂ ਨੂੰ। ਅਗਰ ਤੁਹਾਡੇ ਸਰੀਰ ਦੇ ਅੰਦਰ ਕੋਈ ਵੀ ਸ਼ੈਤਾਨੀ ਇੰਪਾਰਟੇਸ਼ਨ ਹੋਈ ਹੈ, ਚਾਹੇ ਪੱਥਰੀ, ਰਸੌਲੀ, ਜੋ ਕੁਝ ਵੀ ਹੈ, ਮੇਰੇ ਪਰਮੇਸ਼ਵਰ ਦੀ ਮਹਾ ਸਾਮਰਥੀ ਅੱਗ ਉਹਨੂੰ ਜਲਾਏਗੀ ਔਰ ਸਵਰਗਦੂਤ ਅੱਜ ਤੁਹਾਡੇ ਅੰਦਰ ਜਾਣਗੇ ਸਰੀਰ ਦੇ, ਔਰ ਜੋ ਕੁਝ ਅੰਦਰ ਬਿਖਰਿਆ ਪਿਆ, ਉਲਟਾ ਪੁਲਟਾ ਹੈ, ਉਹਨੂੰ ਬਿਲਕੁਲ ਸਿੱਧਾ ਕਰ ਦੇਣਗੇ। ਤੁਹਾਡਾ ਬੇਬੀ ਅਗਰ ਟੇਢਾ ਹੈ ਤੇ ਉਹ ਰਾਈਟ ਸਥਾਨ ਤੇ ਆ ਜਾਏਗਾ ਅੱਜ। ਤੁਹਾਡਾ ਗਰਭ ਅਗਰ ਗਲਤ ਸਥਾਨ ਤੇ ਹੈ, ਬੰਦ ਹੈ, ਅੱਜ ਖੋਲ੍ਹ ਦਿੱਤਾ ਜਾਏਗਾ। ਪੁਰਾਣੇ ਬੰਧਨ ਅੱਜ ਖੁੱਲ੍ਹ ਜਾਣਗੇ ਮਹਾਂ ਸਾਮਰੱਥ ਦੇ ਦੁਆਰਾ। ਚੁੱਕੋ ਆਪਣੇ ਹੱਥਾਂ ਨੂੰ ਔਰ ਸ਼ੁਕਰਾਨਾ ਕਰੋ ਪਰਮੇਸ਼ਵਰ ਦਾ। ਉਹਨੂੰ ਬੋਲੋ, ਪਰਮੇਸ਼ਵਰ, ਤੇਰਾ ਧੰਨਵਾਦ ਕਿ ਤੂੰ ਮੈਨੂੰ ਉਸ ਸਥਾਨ ਤੇ ਰੱਖਿਆ ਜਿੱਥੇ ਤੂੰ ਆਪ ਆਪਣੇ ਲੋਕਾਂ ਨੂੰ ਚੰਗਾ ਕਰ ਰਿਹਾ। ਪਰਮੇਸ਼ਵਰ, ਇਹ ਮੌਜਜ਼ੇ ਤੇਰੇ ਹੈ। ਪਵਿੱਤਰ ਆਤਮਾ ਦੀ ਤਾਕਤ, ਪ੍ਰਭੂ ਯਿਸੂ ਦੇ ਜ਼ਿੰਦਾ ਲਹੂ ਦੇ ਦੁਆਰਾ ਅੱਜ ਮੈਂ ਵੀ ਤਿਆਰ ਹਾਂ ਆਪਣਾ ਚਮਤਕਾਰ ਪਾਉਣ ਦੇ ਲਈ।
ਮੈਂ ਵੀ ਤਿਆਰ ਚਮਤਕਾਰ ਪਾਉਣ ਦੇ ਲਈ।
ਚੁੱਕੋ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ। ਤੁਸੀਂ ਜਿਹੜੇ ਭਵਨ ਦੇ ਸਹਿਯੋਗੀ ਆ, ਜਿਹੜਾ ਇੱਕ ਇੱਕ ਹਿੱਸਾ ਤੁਸੀਂ ਭਵਨ ਦੇ ਅੰਦਰ ਪਾ ਰਹੇ ਆ, ਇਹ ਤੁਸੀਂ ਦੇਖ ਰਹੇ ਹੋ ਉਹ ਕਿਹੜੇ ਹਿੱਸੇ ਜਾ ਰਿਹਾ, ਕਿ ਕਿੱਦਾਂ ਉਹ ਲੋਕ ਛੁਡਾਏ ਜਾ ਰਹੇ ਹੈ ਜਿਨ੍ਹਾਂ ਨੂੰ ਕੋਈ ਆਸ ਨਹੀਂ ਸੀ। ਮਸੀਹ ਹੋਣ ਦੇ ਬਾਵਜੂਦ ਵੀ ਕੋਈ ਆਸ ਨਹੀਂ ਸੀ। ਆਪਰੇਸ਼ਨ ਹੀ ਹੱਲ ਸੀ। ਕੀ ਹੱਲ ਸੀ? ਆਪਰੇਸ਼ਨ ਹੀ। ਪਰ ਪਰਮੇਸ਼ਵਰ ਨੇ ਖੁਦ ਸਵਰਗਦੂਤਾਂ ਨੇ ਆਪਰੇਸ਼ਨ ਕਰ ਦਿੱਤਾ। ਔਰ ਤੁਸੀਂ ਜਦੋਂ ਰਸੌਲੀ ਨੂੰ ਵੇਖੋਗੇ ਨੇੜਿਓਂ ਚੰਗੀ ਤਰ੍ਹਾਂ ਨਾਲ, ਉਹ ਬੜੇ ਸੋਹਣੇ ਤਰੀਕੇ ਨਾਲ ਕੱਟੀ ਹੋਈ ਹੈ, ਜਿੱਦਾਂ ਡਾਕਟਰ, ਚੰਗਾ ਡਾਕਟਰ ਕੱਟਦਾ ਉਹਨੂੰ। ਔਰ ਤੁਸੀਂ ਦੇਖੋ ਅੰਦਰ ਸਟਿਚ ਲਾਉਣੇ, ਕੀ ਕਰਨਾ। ਚੁੱਕੋ ਆਪਣੇ ਹੱਥਾਂ ਨੂੰ ਔਰ ਆਪਣੀ ਤਿਆਰੀ ਕਰੋ। ਅੱਜ ਜੈਤੂਨ ਪਹਾੜ ਦਾ ਆਇਲ ਅੱਜ ਤੁਹਾਨੂੰ ਛੂਹਣ ਜਾ ਰਿਹਾ। ਅੱਜ ਕੱਲੇ ਕੱਲੇ ਨੂੰ ਛੂਹਿਆ ਜਾਣਾ। ਪਰ ਕੌਣ ਅੱਜ ਚੰਗਾਈ ਪਾਏਗਾ? ਜਿਹੜਾ ਤਿਆਰ ਹੋਏਗਾ। ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ, ਕਿਉਂਕਿ ਉਸ ਤੋਂ ਬਾਅਦ ਮੈਂ ਚਲੇ ਜਾਣਾ ਤੁਹਾਡੇ ਤੇ ਪ੍ਰੇਅਰ ਦੇ ਲਈ, ਆਇਲ ਦੇ ਲਈ। ਟੀਮ ਨੇ ਮੈਸੇਜ ਭੇਜਤਾ ਕਿ ਆਪਣੇ ਨਜ਼ਰਾਨੇ, ਆਪਣੀਆਂ ਭੇਟਾਂ, ਕਮਾਈ ਦਾ 10ਵਾਂ ਹਿੱਸਾ, ਆਪਣੀ ਖੁਸ਼ੀ ਦੀ ਭੇਂਟ ਔਰ ਪਰਮੇਸ਼ਵਰ ਦੀ ਦੇਹ ਨੂੰ ਬਚਾਉਣ ਲਈ ਤੁਹਾਡਾ ਉਹ ਬੀਜ, ਤੁਹਾਡਾ ਹਿੱਸਾ। ਇਹ ਮੌਕਾ ਹੈ ਕਿ ਹੁਣ ਅਸੀਂ ਉਹਦੇ ਘਰ 'ਚ ਚੜ੍ਹਾਵਾਂਗੇ। ਕੁਛ ਹੀ ਸਮੇਂ ਦੇ ਬਾਅਦ ਸੇਵਾਦਾਰ ਆ ਰਹੇ ਆ ਤੁਹਾਡੇ ਕੋਲ। ਤਿਆਰੀ ਕਰ ਲਓ ਆਪਣੀ, ਆਪਣਾ ਨਜ਼ਰਾਨਾ, ਆਪਣੀ ਭੇਂਟ ਚੜ੍ਹਾਉਣ ਦੇ ਲਈ ਉਸ ਸਥਾਨ ਤੇ ਜਿੱਥੇ ਪਰਮੇਸ਼ਰ ਖੁਦ ਆਪ ਕੰਮ ਕਰ ਰਿਹਾ ਹੈ ਔਰ ਦੁਸ਼ਟ ਆਤਮਾਵਾਂ ਛੱਡ ਕੇ ਜਾ ਰਹੀਆਂ ਪਰਮੇਸ਼ਰ ਦੇ ਲੋਕਾਂ ਨੂੰ।
ਆਮੀਨ।
ਔਰ ਅੱਜ ਉਹ ਵੱਡੀਆਂ